ਕਸੌਂਦੀ, ਤੁਹਾਡਾ ਜਿੰਨਾ ਮਰਜ਼ੀ ਕੰਨ ਦਰਦ ਕਰਦਾ ਹੋਵੇ, ਤੁਹਾਡੇ ਪੇਟ 'ਚ ਕੀੜੇ ਨੇ, ਮਿਰਗੀ ਦਾ ਦੌਰਾ ਪੈਂਦਾ ਜਾਂ ਬਵਾਸੀਰ ਹੈ, ਇਹਨਾਂ ਸਾਰੇ ਰੋਗਾਂ 'ਚ ਇਹ ਜਿਹੜੀ ਬੂਟੀ ਹੈ ਕਾਟ ਕਰਦੀ ਹੈ। ਤੁਸੀਂ ਇਹਨੂੰ ਵਰਤਣਾ ਕਿਵੇਂ ਹੈ? ਕੰਮ ਤਾਂ ਇਹ 70 ਬਿਮਾਰੀਆਂ ਤੇ ਕਰਦੀ ਹੈ, ਆਪਾਂ ਸਿਰਫ ਤਿੰਨ ਚਾਰ ਤੇ ਹੀ ਗੱਲ ਕਰਾਂਗੇ। ਇਹਦੀ ਤੁਸੀਂ ਪਹਿਚਾਣ ਕਰ ਲਓ, ਇਸ ਤਰ੍ਹਾਂ ਦੇ ਇਹਦੇ ਪੱਤੇ ਹੁੰਦੇ ਨੇ, ਪੀਲੇ ਰੰਗ ਦਾ ਫੁੱਲ, ਇਹਨੂੰ ਤਲਵਾਰ ਬੂਟੀ ਵੀ ਕਹਿ ਦਿੰਦੇ ਨੇ। ਇਹਦੀ ਫਲੀ ਦਾ ਆਕਾਰ ਤਲਵਾਰ ਵਾਂਗੂ ਹੁੰਦਾ ਤੇ ਨਾਮ ਇਹਦਾ ਕਸੌਂਦੀ ਹੈ ਜੀ। ਹੁਣ ਤੁਸੀਂ ਇਹਨੂੰ ਵਰਤਣਾ ਕਿਵੇਂ ਹੈ? ਜਿਹੜੇ ਮੇਰੇ ਵੀਰਾਂ ਦਾ ਕੰਨ ਡੁੱਲਦਾ ਹੋਵੇ, ਤੁਸੀਂ ਇਹਦੇ ਪੱਤੇ ਲਓ 10 ਕੁ, ਚੰਗੀ ਤਰ੍ਹਾਂ ਸਾਫ਼ ਕਰ ਲਓ ਧੋ ਕੇ, ਇਹਨੂੰ ਮਲੋ ਜੀ। ਮਲ ਕੇ ਇਹਦੇ ਵਿੱਚੋਂ ਜਿਹੜਾ ਰਸ ਨਿਕਲੇਗਾ, ਸਿਰਫ ਦੋ ਬੂੰਦਾਂ ਰਸ ਤੁਸੀਂ ਜਿਸ ਵੀ ਵੀਰ ਦਾ ਜਾਂ ਬੱਚੇ ਦਾ, ਭੈਣ ਦਾ ਕੰਨ ਡੁੱਲ ਰਿਹਾ, ਦੋ ਬੂੰਦਾਂ ਰਸ ਪਾਓ ਇਹਦਾ, 10 ਸੈਕਿੰਡ 'ਚ ਤੁਹਾਡੇ ਕੰਨ ਦਾ ਦਰਦ ਬੰਦ। ਇਹਦੇ ਜਿਹੜੀ ਫਲ ਪੱਕਿਆ ਹੋਇਆ, ਉਹਦਾ ਵੀ ਤੁਸੀਂ ਤੇਲ ਬਣਾ ਕੇ ਰੱਖ ਸਕਦੇ ਹੋ ਦਰਦ ਵਾਸਤੇ। 20 ਗ੍ਰਾਮ ਇਹਦੇ ਫਲੀ ਦੇ ਬੀਜ ਤੇ 20 ਗ੍ਰਾਮ ਸਰ੍ਹੋਂ ਦਾ ਤੇਲ, ਉਹਨੂੰ ਚੰਗੀ ਤਰ੍ਹਾਂ ਕਾੜ੍ਹ ਕੇ, ਕਾੜ੍ਹਨ ਤੋਂ ਬਾਅਦ ਛਾਣ ਕੇ ਰੱਖ ਲਓ ਕਿਸੇ ਬੋਤਲ 'ਚ ਪਾ ਕੇ। ਜਦ ਵੀ ਕਿਸੇ ਦਾ ਕੰਨ ਦਰਦ ਹੋਵੇ, ਤੁਸੀਂ ਦੋ ਬੂੰਦਾਂ ਪਾਓ, 10 ਸੈਕਿੰਡ 'ਚ ਕੰਨ ਦੇ ਵਿੱਚੋਂ ਦਰਦ ਬੰਦ। ਜਿਹੜੇ ਮੇਰੇ ਵੀਰਾਂ ਨੂੰ ਮਿਰਗੀ ਦਾ ਇਹ ਸਮੱਸਿਆ, ਮਿਰਗੀ ਦੇ ਦੌਰੇ ਪੈਂਦੇ ਨੇ, ਦੇਖੋ ਤੁਸੀਂ ਇਹਦਾ ਜਿਹੜਾ 20 ਗ੍ਰਾਮ ਪੱਤੇ ਲੈਣੇ ਨੇ, 20 ਗ੍ਰਾਮ ਪੱਤੇ ਲੈਣੇ ਨੇ ਤੁਸੀਂ, ਤੇ ਤੁਸੀਂ ਇਹਨੂੰ 400 ਗ੍ਰਾਮ ਪਾਣੀ 'ਚ ਉਬਾਲਣਾ ਹੈ। 400 ਗ੍ਰਾਮ ਪਾਣੀ 'ਚ ਇਹਨੂੰ ਚੰਗੀ ਤਰ੍ਹਾਂ ਉਬਾਲਣਾ ਹੈ। ਜਦ ਉਹ ਉਬਲ ਉਬਲ ਕੇ 100 ਗ੍ਰਾਮ ਰਹਿ ਜੇ, ਤਾਂ ਉਹਦਾ ਤੁਸੀਂ ਸਵੇਰੇ ਖਾਲੀ ਪੇਟ ਪੀਣਾ ਤੇ ਦੁਪਹਿਰ ਵੀ ਪੀ ਸਕਦੇ ਹੋ, ਸ਼ਾਮ ਨੂੰ ਵੀ, ਤਿੰਨ ਟਾਈਮ ਪੀਣਾ। ਜਿਨ੍ਹਾਂ ਮੇਰੇ ਵੀਰਾਂ ਨੂੰ ਮਿਰਗੀ ਦੀ ਸਮੱਸਿਆ ਹੈ, ਰੋਜ਼ਾਨਾ ਇਸੇ ਤਰੀਕੇ ਨਾਲ ਇਸ ਨੁਸਖੇ ਨੂੰ ਵਰਤਣਾ। ਤੁਹਾਨੂੰ ਬਹੁਤ ਜਲਦੀ ਇਹਦੇ ਵਿੱਚ ਲਾਭ ਦੇਖਣ ਨੂੰ ਮਿਲੇਗਾ, ਤੁਹਾਨੂੰ ਮਿਰਗੀ ਦੇ ਵਿੱਚ ਫਰਕ ਪਏਗਾ ਜਿਨ੍ਹਾਂ ਨੂੰ ਮਿਰਗੀ ਦੇ ਦੌਰੇ ਪੈਂਦੇ ਨੇ। ਜਿਹੜੇ ਮੇਰੇ ਵੀਰਾਂ ਨੂੰ ਬਵਾਸੀਰ ਹੋ ਜੇ, ਬਵਾਸੀਰ ਵਾਲੇ ਵੀਰ ਇਸ ਦੇ ਜਿਹੜੇ ਫਲ ਨੇ, ਫਲ ਇਹਦਾ ਪੱਕਿਆ ਹੋਇਆ ਲੈਣਾ ਹੈ। ਪੱਕੇ ਹੋਏ ਫਲ ਦੇ ਵਿੱਚੋਂ ਬੀਜ ਕੱਢ ਲਓ ਤੁਸੀਂ, ਬੀਜ ਕੱਢ ਕੇ ਰੱਖ ਲਓ ਘਰੇ। 10 ਗ੍ਰਾਮ ਦੀ ਮਾਤਰਾ 'ਚ ਤੁਸੀਂ ਇਹਨੂੰ ਲੈਣਾ ਹੈ। ਦੇਖੋ, ਖੂਨੀ ਬਵਾਸੀਰ ਤੇ ਕੰਮ ਕਰੇਗਾ, ਜਿਨ੍ਹਾਂ ਨੂੰ ਖੂਨ ਆਉਂਦਾ ਹੈ ਟਾਇਲਟ ਦੇ ਵਿੱਚ। 10 ਗ੍ਰਾਮ ਤੁਸੀਂ ਇਸ ਦੇ ਜਿਹੜੇ ਬੀਜ ਲੈ ਲੈਣੇ ਨੇ ਜੀ। ਉਸ ਦੇ ਵਿੱਚ ਤਿੰਨ ਤੋਂ ਚਾਰ ਕਾਲੀਆਂ ਮਿਰਚਾਂ ਪਾ ਲੈਣੀਆਂ ਨੇ ਤੁਸੀਂ। ਕਾਲੀਆਂ ਮਿਰਚਾਂ ਪਾ ਕੇ ਬਿਲਕੁਲ ਬਰੀਕ ਇਹਦਾ ਪਾਊਡਰ ਬਣਾ ਕੇ ਸਵੇਰੇ ਖਾਲੀ ਪੇਟ ਤੁਸੀਂ ਇਸ ਨੂੰ ਇੱਕ ਗਲਾਸ ਤਾਜ਼ੇ ਪਾਣੀ ਦੇ ਨਾਲ ਵਰਤੋ। ਤੁਹਾਨੂੰ ਦੂਜੇ ਦਿਨ ਤੁਹਾਡੇ ਜਿਹੜਾ ਟਾਇਲਟ 'ਚ ਖੂਨ ਆਉਂਦਾ, ਉਹਨੂੰ ਬਿਲਕੁਲ ਬੰਦ ਕਰ ਦੇਗਾ। ਤੁਸੀਂ ਇਹਨੂੰ ਲਗਾਤਾਰ ਕੁਝ ਸਮੇਂ ਲਈ ਵਰਤੋਗੇ ਤਾਂ ਤੁਹਾਡੇ ਬਵਾਸੀਰ ਦੀ ਜਿਹੜੀ ਸਮੱਸਿਆ ਹੈ, ਉਹ ਖਤਮ ਕਰ ਦੇਗਾ, ਸਿਰਫ ਖੂਨੀ ਬਵਾਸੀਰ ਨੂੰ। ਤੇ ਜਿਹੜੇ ਜਿਹੜੇ ਮੇਰੇ ਵੀਰਾਂ ਨੂੰ ਇਹ ਸਮੱਸਿਆਵਾਂ ਨੇ, ਤੁਸੀਂ ਇਹਦਾ ਯੂਜ਼ ਕਰ ਸਕਦੇ ਹੋ। ਮੈਂ ਗੱਲ ਕਰੀ ਸੀ, ਕੰਮ ਇਹ 70 ਬਿਮਾਰੀਆਂ ਤੇ ਆਉਂਦਾ। ਹੋਰ ਕਿਹੜੇ ਕਿਹੜੇ ਰੋਗਾਂ ਤੇ ਇਹ ਕੰਮ ਕਰਦਾ, ਉਹ ਕਿਸੇ ਦਿਨ ਆਪਾਂ ਅਲੱਗ ਤੋਂ ਇਸ ਤੇ ਵੀਡੀਓ ਕਰਾਂਗੇ। ਤਦ ਤੱਕ ਲਈ ਇਜਾਜ਼ਤ ਦਿਓ ਜੀ, ਸਤਿ ਸ਼੍ਰੀ ਅਕਾਲ।